ਮਾਘ ਮੱਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਅੱਜ ਦਾ ਇਹ ਪ੍ਰਾਰੰਭ ਹੋਇਆ ਪਾਵਨ ਮਾਘ ਦਾ ਮਹੀਨਾ। ਸਤਿਗੁਰੂ ਪਾਤਸ਼ਾਹ ਸਾਰੇ ਸੰਸਾਰ ਲਈ ਖੁਸ਼ੀਆਂ, ਮਿਹਰਾਂ ਤੇ ਨਿਵਾਜਸਾਂ ਦੀ ਬਖਸ਼ਿਸ਼ ਕਰਨ, ਐਸੀ ਅਰਦਾਸ ਤੇ ਮਹਾਰਾਜ ਦੇ ਚਰਨਾਂ ਤੇ ਆਸ ਹੈ। ਅੱਜ ਸਿੱਖ ਸ਼ਹੀਦਾਂ ਦੇ ਮਹਾਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਸ੍ਰੀ ਮੁਕਤਸਰ ਸਾਹਿਬ ਵਿਖੇ ਬਹੁਤ ਵੱਡੇ ਸਮਾਗਮ ਹਰ ਸਾਲ ਹੁੰਦੇ ਹਨ। ਜੇ ਦੇਖੀਏ ਤੇ ਇਸ ਪਾਵਨ ਮੁਕਤਸਰ ਦੀ ਸਰਜ਼ਮੀਨ ਤੇ ਇੱਕ ਢਾਬ ਸੀ ਜਿਸ ਦਾ ਨਾਮ ਸੀ ਖਿਦਰਾਣੇ ਦੀ ਢਾਬ। ਖਿਦਰ ਸੰਤ ਨੂੰ ਕਹਿੰਦੇ ਨੇ ਔਰ ਆਣਾ ਭਾਵ ਆ ਉਹਦਾ ਘਰ, ਜਿੱਥੇ ਮਹਾਂਪੁਰਸ਼ ਆਏ ਹੋਣ, ਖਿਦਰ ਆਏ ਹੋਣ। ਖਿਦਰ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ, ਪਰ ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਔਰ ਨਹੀਂ। ਇਹ ਮਹਾਂਪੁਰਸ਼ਾਂ ਤਪਸਵੀਆਂ ਦੀ ਧਰਤੀ ਜਿਨ੍ਹਾਂ ਤੇ ਪ੍ਰਮਾਤਮਾ ਦੀ ਮਿਹਰ ਦੀ ਨਜ਼ਰ ਸੀ, ਉਸ ਢਾਬ ਦੇ ਕਿਨਾਰੇ ਤੇ ਅੱਜ ਭਾਗ ਲੱਗੇ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਪਧਾਰੇ। ਪਿੱਛੋਂ ਗੁਰਸਿੱਖ ਜਿਨ੍ਹਾਂ ਨੇ ਬੇਦਾਵਾ ਮਹਾਰਾਜ ਨੂੰ ਲਿਖਿਆ ਸੀ, ਉਹਨਾਂ ਨੂੰ ਜਥੇ ਦੇ ਰੂਪ ਵਿੱਚ ਲੈ ਕੇ ਮਹਾਨ ਪਵਿੱਤਰ ਆਤਮਾ ਮਾਤਾ ਭਾਗੋ ਜੀ, ਮਾਈ ਭਾਗੋ ਜਿਹਨਾਂ ਨੂੰ ਆਖਿਆ ਜਾਂਦਾ, ਉਹ ਨਾਲ ਲੈ ਕੇ ਤੇ ਆਪ ਸਾਰਾ ਇਤਿਹਾਸ ਤੋਂ ਜਾਣੂ ਖਿਦਰਾਣੇ ਦੀ ਢਾਬ ਪਹੁੰਚੇ, ਜਿੱਥੇ ਬਹੁਤ ਭਿਆਨਕ ਜੰਗ ਹੋਇਆ। ਇਹ ਜੰਗ ਇੱਕੀ ਵੈਸਾਖ ਸਤਾਰਾਂ ਸੌ ਬਾਹਠ ਬਿਕਰਮੀ ਨੂੰ ਜਿਹੜਾ ਸੀ ਉਹ ਵਜ਼ੀਰ ਖਾਨ ਸੂਬਾ ਸਰਹੰਦ ਦੀਆਂ ਫੌਜਾਂ ਨਾਲ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਜੀਵਨ ਦਾ ਇਹ ਆਖਰੀ ਜੰਗ ਸੀ। ਇਸ ਵਿੱਚ ਭਾਈ ਮਹਾਂ ਸਿੰਘ ਜੀ ਦੀਆਂ ਵੱਡੀਆਂ ਕੁਰਬਾਨੀਆਂ ਹਨ, ਮਾਈ ਭਾਗੋ ਦੀਆਂ ਕੁਰਬਾਨੀਆਂ ਹਨ ਔਰ ਇਸ ਤਰ੍ਹਾਂ ਚਾਲੀ ਮੁਕਤੇ ਇਸ ਪਾਵਨ ਸਥਾਨ ਤੇ ਗੁਰੂ ਚਰਨਾਂ ਤੋਂ ਸਦਕੇ ਹੁੰਦੇ ਹੋਏ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਇਹਨਾਂ ਮਹਾਂਵਾਕਾਂ ਦੀ ਤਰਜਮਾਨੀ ਕਰਦਿਆਂ ਜਿੱਥੇ ਬਹੁਤ ਜ਼ਖਮੀ ਹੋ ਗਏ ਸਨ ਮਾਈ ਭਾਗੋ, ਉੱਥੇ ਚਾਲੀ ਸਿੰਘ ਸ਼ਹੀਦ ਹੋ ਗਏ ਸਨ।
ਗੁਰੂ ਪਾਤਸ਼ਾਹ ਜੀ ਨੇ ਜਦ ਮੈਦਾਨ ਤੇ ਨਜ਼ਰਸਾਨੀ ਕੀਤੀ, ਆਪਣੀ ਮਿਹਰ ਦੀ ਨਜ਼ਰ ਕੀਤੀ, ਤਾਂ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਦੇ ਕੋਲ ਜਾ ਜਾ ਕੇ ਆਪ ਵੱਡੇ ਖਿਤਾਬ ਦਿੰਦੇ ਰਹੇ। ਇਹ ਸਾਡਾ ਪੰਜ ਹਜ਼ਾਰੀ ਹੈ, ਦਸ ਹਜ਼ਾਰੀ ਹੈ ਔਰ ਇਹ ਵੀਹ ਹਜ਼ਾਰੀ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦ ਪਾਤਸ਼ਾਹ ਭਾਈ ਮਹਾਂ ਸਿੰਘ ਜੀ ਦੇ ਕੋਲ ਪਹੁੰਚੇ ਤਾਂ ਉਸ ਵੇਲੇ ਉਹਨਾਂ ਦੇ ਕੁਝ ਪ੍ਰਾਣ ਬਾਕੀ ਸਨ। ਮਹਾਰਾਜ ਜੀ ਨੇ ਦਇਆ ਮਾਇਆ ਦੇ ਘਰ ਆਉਂਦਿਆਂ ਹੋਇਆਂ ਭਾਈ ਮਹਾਂ ਸਿੰਘ ਜੀ ਨੂੰ ਉਹਨਾਂ ਦੇ ਸੀਸ ਨੂੰ ਆਪਣੀ ਗੋਦੀ 'ਚ ਰੱਖਿਆ ਔਰ ਆਪਣੇ ਪਾਵਨ ਚੋਲੇ ਨਾਲ ਉਹਨਾਂ ਦਾ ਮੁਖੜਾ ਪੂੰਝਿਆ। ਜਿਵੇਂ ਕਿ ਇਤਿਹਾਸ ਵਿੱਚ ਦਰਜ ਹੈ, ਗਹਿ ਕਰਮੈ ਜਾਮੇ ਕੋ ਪਾਲਾ, ਮੁਖ ਪੋਸ਼ਤ ਸ੍ਰੀ ਗੁਰ ਕਿਰਪਾਲਾ। ਗੁਰੂ ਪਾਤਸ਼ਾਹ ਨੇ ਆਪਣੇ ਚੋਲੇ ਦੇ ਨਾਲ ਭਾਈ ਮਹਾਂ ਸਿੰਘ ਜੀ ਦਾ ਜ਼ਖਮੀ ਮੁਖੜਾ ਪੂੰਝਿਆ ਤੇ ਗਲ ਨਾਲ ਲਾਇਆ ਤੇ ਆਖਿਆ, ਮਹਾਂ ਸਿੰਘਾ, ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ। ਤੇਰੀ ਵੱਡੀ ਘਾਲਣਾ, ਤੇਰੇ ਜ਼ਖਮ, ਤੇਰੀ ਪੀੜਾ ਨੂੰ ਅਸੀਂ ਆਪਣੇ ਮਨ ਤੇ ਅਨੁਭਵ ਕਰ ਰਹੇ ਹਾਂ, ਮਹਿਸੂਸ ਕਰ ਰਹੇ ਹਾਂ। ਤੂੰ ਜੋ ਮੰਗਣਾ ਹੈ ਮੰਗ ਲੈ। ਤੇ ਭਾਈ ਮਹਾਂ ਸਿੰਘ ਜੀ ਨੇ ਆਪਣੇ ਲਈ ਨਹੀਂ ਮੰਗਿਆ। ਭਾਈ ਮਹਾਂ ਸਿੰਘ ਜੀ ਜਿਨ੍ਹਾਂ ਬੇਦਾਵੀਆਂ ਦੀ ਅਗਵਾਈ ਕਰ ਰਹੇ ਸਨ, ਆਖਿਆ, ਮਹਾਰਾਜ, ਜੇ ਦਇਆ ਦੇ ਘਰ ਵਿੱਚ ਆਏ ਹੋ, ਆਪ ਜੋੜਨ ਵਾਲੇ ਹੋ, ਆਪ ਮਿਹਰ ਕਰੋ, ਟੁੱਟਿਆਂ ਹੋਇਆਂ ਦਾ ਬੇਦਾਵਾ ਚਾਕ ਕਰਕੇ ਤੇ ਇਹਨਾਂ ਨੂੰ ਸਦਾ ਲਈ ਆਪਣੇ ਨਾਲ ਜੋੜ ਲਓ। ਮਹਾਰਾਜ ਜੀ ਨੇ ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ ਆਪਣੀ ਰਸਨਾ ਤੋਂ ਉਚਾਰਿਆ ਤੇ ਭਾਈ ਮਹਾਂ ਸਿੰਘ ਜੀ ਨੂੰ ਦਿਖਾ ਕੇ ਉਹ ਬੇਦਾਵਾ ਚਾਕ ਕਰ ਦਿੱਤਾ। ਔਰ ਇਹ ਬਚਨ ਜੁੜ ਗਏ ਕਿ ਮੁਕਤੇ ਮੇਰੇ ਪ੍ਰਾਨ, ਜੋ ਕਰਨ ਸੋ ਪ੍ਰਵਾਨ। ਔਰ ਇਹ ਇਸ ਸਥਾਨ ਦਾ ਨਾਮ ਮੁਕਤਸਰ ਹੋਇਆ, ਜਾਂ ਤੇ ਨਾਮ ਮੁਕਤਸਰ ਹੋਆ, ਜੋ ਮੱਜੈ ਤਿਨਹੀ ਅਗ ਖੋਆ। ਜੋ ਇਸ ਪਾਵਨ ਮੁਕਤਸਰ ਦੇ ਸਥਾਨ ਤੇ ਇਸ਼ਨਾਨ ਕਰਦੇ ਨੇ, ਉਹਨਾਂ ਦੇ ਸਾਰੇ ਪਾਪ ਧੁਲ ਜਾਂਦੇ ਨੇ। ਬਾਣੀ ਨਾਲ ਮਨ ਦਾ ਇਸ਼ਨਾਨ ਤੇ ਅੰਮ੍ਰਿਤ ਜਲ ਨਾਲ ਤਨ ਦਾ ਇਸ਼ਨਾਨ। ਅਸ ਮਹਿਮਾ ਸ੍ਰੀ ਮੁਖ ਤੇ ਕਹੀ, ਇਸ ਪਾਵਨ ਅਸਥਾਨ ਦੀ ਮਹਿਮਾ ਮਹਾਰਾਜ ਨੇ ਆਪਣੀ ਪਾਵਨ ਰਸਨਾ ਤੋਂ ਆਖੀ। ਸੋ ਅਬ ਪ੍ਰਗਟ ਜਗਤ ਮੈਂ ਸਹੀ, ਜੋ ਕਿ ਹੁਣ ਤੱਕ ਜਗਤ ਵਿੱਚ ਪ੍ਰਗਟ ਹੈ। ਸ਼ਹੀਦੋਂ ਕੀ ਕਤਲਗਾਹ ਸੇ ਬਿਹਤਰ ਹੈ ਕਿਆ ਕਾਬਾ। ਬੜਾ ਸੋਹਣਾ ਇੱਕ ਆਲਮ ਦਾ ਬਚਨ ਹੈ ਕਿ ਸ਼ਹੀਦੋਂ ਕੀ ਕਤਲਗਾਹ ਸੇ ਕਿਆ ਬਿਹਤਰ ਹੈ ਕਾਬਾ, ਸ਼ਹੀਦੋਂ ਕੀ ਖਾਕ ਪੇ ਤੋ ਖੁਦਾ ਵੀ ਕੁਰਬਾਨ ਹੋਤਾ ਹੈ। ਇਹ ਮਹਾਨ ਸ਼ਹੀਦਾਂ ਦੀ ਮਹਾਨ ਯਾਦ, ਮਹਾਨ ਸਰੋਵਰ ਜਿੱਥੇ ਸ੍ਰੀ ਮੁਕਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਸਰੋਵਰ ਮੁਕਤਸਰ, ਜੋ ਖਿਦਰਾਣੇ ਦੀ ਢਾਬ ਕਦੀ ਅਖਵਾਉਂਦਾ ਸੀ, ਤੰਬੂ ਸਾਹਿਬ, ਸੀਸਗੰਜ, ਦਾਤਣਸਰ, ਰਕਾਬਗੰਜ, ਟਿੱਗੀ ਟਿੱਬੀ ਸਾਹਿਬ ਆਦਿਕ ਅਸਥਾਨ ਇੱਥੇ ਬਹੁਤ ਮਹਿਮਾਮਈ ਹਨ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਯਾਦ ਦਿਵਾਉਂਦੇ ਨੇ। ਔਰ ਇਸ ਮਹਾਨ ਸ਼ਹਾਦਤ ਚਾਲੀ ਮੁਕਤਿਆਂ ਦੀ ਕੁਰਬਾਨੀ, ਸਤਿਗੁਰੂ ਤੋਂ ਸਦਕੇ ਹੋਣਾ ਸਿੱਖਾਂ ਦਾ ਤੇ ਸਤਿਗੁਰੂ ਦਾ ਸਦਕੇ ਹੋਣਾ ਸਿੱਖਾਂ ਤੋਂ, ਇਹ ਮਹਾਨ ਅਸਥਾਨ ਦਿਖਾਉਂਦਾ ਹੈ। ਭਾਵੇਂ ਇਹ ਮਹਾਨ ਜੰਗ ਇੱਕੀ ਵੈਸਾਖ ਸਤਾਰਾਂ ਸੌ ਬਾਹਠ ਨੂੰ ਇਸ ਜਗ੍ਹਾ ਤੇ ਹੋਈ ਸੀ।